ਇਸ ਵਕਤ ਅਸੀਂ ਖੜੇ ਹਾਂ ਮਹਾਰਾਣਾ ਪ੍ਰਤਾਪ ਝੀਲ ਦੇ 52 ਗੇਟ ਦੇ ਨਾਲ ਜਾਣਿਆ ਜਾਂਦਾ ਜਿਹੜੇ 52 ਗੇਟ। ਪਹਿਲਾਂ ਮੈਂ ਕੈਮਰਾਮੈਨ ਨੂੰ ਕਹਾਂਗਾ ਤਸਵੀਰਾਂ ਦਿਖਾ ਦਿਓ ਕਿ ਇਸ ਵਕਤ ਜਿਹੜੇ ਗੇਟ, ਜਿਹੜੇ ਫਲੱਡ ਗੇਟ, ਜਿਹੜੇ ਪੰਜ ਗੇਟ ਜਿਹੜੇ ਖੋਲੇ ਹੋਏ ਨੇ। ਇਸ ਵਕਤ ਜਿਹੜੀ ਹੈ ਇਸ ਦੀ ਸਥਿਤੀ ਜਿਹੜੀ ਹੈ ਸਿਰਫ ਨਾਰਮਲ ਦਿਖਾਈ ਦੇ ਰਹੀ ਹੈ ਇਸ ਵੇਲੇ, ਕਿਉਂਕਿ ਇਸ ਵਕਤ ਜਿਹੜਾ ਹੈ ਜੋ ਲਗਾਤਾਰ ਅਫਵਾਹਾਂ ਉੱਡ ਰਹੀਆਂ ਨੇ ਵੀ ਪਾਣੀ ਛੱਡ ਦਿੱਤਾ ਗਿਆ, ਪਿੰਡਾਂ ਦੇ ਪਿੰਡ ਉੱਠ ਜਾਓ, ਇਹੋ ਜਿਹੀ ਕੋਈ ਅਫਵਾਹ ਨਹੀਂ ਹੈਗੀ। ਇਸ ਵਕਤ ਤੁਹਾਨੂੰ ਗਰਾਊਂਡ ਜ਼ੀਰੋ ਦੀ ਤੁਹਾਨੂੰ ਰਿਪੋਰਟ ਦਿਖਾ ਰਹੇ ਹਾਂ। ਅਸੀਂ ਇਸ ਵੇਲੇ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇੱਥੇ ਜਿਹੜੀ ਗੱਲ ਕੀਤੀ ਜਾਵੇ, ਇਹ ਜਿਹੜੀ ਝੀਲ ਦੇ ਵਿੱਚ ਜਿਹੜਾ ਪਾਣੀ ਹੈਗਾ ਹੈ 1366 ਜਿਹੜਾ ਹੈਗਾ ਹੈ ਉਹ ਕੀਤਾ ਜਾਂਦਾ। ਉਸ ਤੋਂ ਬਾਅਦ ਜਿਹੜਾ ਇਹ ਜਿਹੜੇ 52 ਗੇਟ ਨੇ, ਇੱਥੋਂ ਜਿਹੜਾ ਹੈ 6500 ਜਿਹੜਾ ਹੈਗਾ ਪਾਣੀ ਜਿਹੜਾ ਹੈਗਾ ਉਹ ਦਿੱਤਾ ਜਾਂਦਾ ਬਿਆਸ ਦਰਿਆ ਨੂੰ। ਤੇ ਉਸ ਤੋਂ ਬਾਅਦ ਜਿਹੜਾ ਪਰਲੇ ਪਾਸੇ ਜਿਹੜਾ ਬਰਾਜ ਹੈਗਾ ਹੈ ਜਿਹੜਾ, ਉੱਥੋਂ ਜਿਹੜਾ ਪਾਣੀ 11,500 ਜਿਹੜਾ ਹੈ, ਜਿਹੜੇ ਅੱਗੇ ਪੰਜ ਬਿਜਲੀ ਪਲਾਂਟ ਲੱਗੇ ਹੋਏ ਨੇ, ਉਹਨਾਂ ਨੂੰ ਜਿਹੜਾ ਦਿੱਤਾ ਜਾਂਦਾ, ਜਿੱਥੋਂ ਬਿਜਲੀ ਪੈਦਾ ਹੁੰਦੀ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਇਸ ਕਰਕੇ ਕਰ ਰਹੇ ਹਾਂ ਵੀ ਲੋਕ ਜਿਹੜੇ ਬਾਰ-ਬਾਰ ਅਫਵਾਹਾਂ ਫੈਲਾ ਰਹੇ ਨੇ ਵੀ ਇੱਥੇ ਜਿਹੜਾ ਵਾਟਰ ਲੈਵਲ ਵੱਧ ਚੁੱਕਾ, ਪਰ ਇਹੋ ਜਿਹੀ ਅਜੇ ਤੱਕ ਕੋਈ ਸਥਿਤੀ ਨਹੀਂ। ਗਰਾਊਂਡ ਜ਼ੀਰੋ ਦੀ ਤੁਹਾਨੂੰ ਰਿਪੋਰਟ ਦਿਖਾ ਰਹੇ ਹਾਂ ਇਸ ਵਕਤ ਅਸੀਂ। ਸੋ ਤੁਸੀਂ ਤਸਵੀਰਾਂ ਦੇ ਵਿੱਚ ਦੇਖਿਆ ਵੀ ਕੋਈ ਇਹੋ ਜਿਹੀ ਪੈਨਿਕ ਹੁੰਦੀ ਹੈ, ਪਰ ਪ੍ਰਸ਼ਾਸਨ, ਪੰਜਾਬ ਸਰਕਾਰ ਤੇ ਹਿਮਾਚਲ ਸਰਕਾਰ ਦਾ ਇਹ ਕਹਿਣਾ ਹੈਗਾ ਵੀ ਜੇ ਇਸੇ ਤਰ੍ਹਾਂ ਹੀ ਬਾਰਿਸ਼ ਅੱਗੇ ਵੱਧਦੀ ਰਹੀ ਤਾਂ ਹੋ ਸਕਦਾ ਵੀ ਜਿਹੜਾ ਇੱਥੋਂ ਦਾ ਜਿਹੜਾ ਪਾਣੀ ਦਾ ਜਿਹੜਾ ਛੱਡਿਆ ਜਾਵੇ। ਸੋ ਉਹਨਾਂ ਵੱਲੋਂ ਅਜੇ ਤੱਕ ਕੋਈ ਅਲਰਟ ਨਹੀਂ ਜਾਰੀ ਕੀਤਾ ਗਿਆ। ਉਹਨਾਂ ਸਿਰਫ ਇਹੀ ਕਹਿਣਾ ਵੀ ਜੇਕਰ ਪਾਣੀ ਵੱਧਦਾ ਹੈਗਾ ਤੇ ਆਪਣੀ ਜਿਹੜੀ ਤਿਆਰੀ ਕਰਕੇ ਰੱਖੋ ਕਿ ਕਿਸੇ ਵੇਲੇ ਵੀ ਪਾਣੀ ਵੱਧਦਾ ਤੇ ਫਿਰ ਜਿਹੜੇ ਗੇਟ ਖੋਲੇ ਜਾ ਸਕਦੇ ਨੇ। ਸੋ ਕੈਮਰਾਮੈਨ ਗੁਰਦੀਪ ਦੇ ਨਾਲ ਜੋਨੀ ਗੇਰਾ।